ਲੈ ਮੰਮੀ ਇੱਧਰ ਨੇ। ਮੰਮੀ।
ਹਾਂ ਪੁੱਤ।
ਕੀ ਗੱਲ, ਠੀਕ ਤੇ ਹੈਗੇ ਜੇ?
ਨਹੀਂ ਪੁੱਤ, ਠੀਕ ਹੀ ਆ।
ਮੈਂ ਕਿਹਾ ਲੰਮੇ ਪਏ ਹੋ ਨਾ।
ਓਦਾਂ ਹੀ ਨਾ ਲੰਮੇ ਪੈ ਗਈ ਸੀ ਜਰਾ ਕਿ ਮੈਂ ਕਿਹਾ ਚੱਲ। ਤੂੰ ਕਿੱਥੋਂ ਆਇਆ ਵਾ?
ਮੰਮੀ ਇੱਥੇ ਹੀ ਹਾਂ।
ਹਾਂ।
ਆਉਣਾ ਕਿੱਥੋਂ ਸੀ?
ਅੱਛਾ।
ਆ ਨਾ ਫੋਟੋ ਪਾਈ ਉਹਨਾਂ ਮੁੰਡੇ ਦੀ।
ਮੁੰਡੇ ਦੀ?
ਹੂੰ। ਕਿੱਦਾਂ ਫਿਰ ਮੰਮੀ, ਤੁਹਾਨੂੰ ਕਿੱਦਾਂ ਦਾ ਲੱਗਾ?
ਮੁੰਡਾ ਤੇ ਸੋਹਣਾ ਵਾ ਪੁੱਤ। ਚੱਲ ਕੋਈ ਨਹੀਂ, ਕਰਨਾ ਤੇ ਹੈ ਹੀ ਆ, ਪਰ ਇੱਕ ਗੱਲ ਸੁਣ ਮੇਰੇ ਪੁੱਤ।
ਹਾਂਜੀ।
ਤੇਰਾ ਪਿਓ ਤੇ ਮੈਨੂੰ ਗੱਲ ਹੀ ਨਹੀਂ ਕਰਨ ਦਿੰਦਾ, ਪਰ ਨਾ ਕੁੜੀ ਨਾਲ ਧੱਕਾ ਨਾ ਹੋ ਜੇ ਕਿਸੇ ਗੱਲ ਦਾ ਵੀ।
ਮੰਮੀ, ਧੱਕਾ ਕਿਹੜੀ ਗੱਲੋਂ ਕਰਨਾ ਦੱਸੋ? ਮੇਰੀ ਵੀ ਭੈਣ ਆ, ਉਹ ਤਾਂ ਮਾੜਾ ਥੋੜੀ ਸੋਚਾਂਗੇ ਜੀ।
ਪਤਾ ਕੀ ਗੱਲ ਆ, ਬੜੇ ਲਾਡਾਂ ਨਾਲ ਪਾਲੀ ਆ ਆਪਣੀ ਧੀ ਮੈਂ।
ਲੈ ਮੰਮੀ, ਹੁਣ ਵਿਆਹੁਣਾ ਤਾਂ ਹੈਗਾ ਹੀ ਹੈ ਨਾ ਉਹਨੂੰ।
ਉਹ ਤੇ ਗੱਲ ਦੱਸਣ ਡਈ ਸੀ ਉਹਨੂੰ ਮੈਂ, ਤੇ ਮੈਂ ਕਿਹਾ ਪੁੱਤ ਜੇ ਤੇ ਕਿਤੇ ਘਰ ਰੱਖੀ ਜਾਂਦੀ ਮੈਂ ਰੱਖ ਲੈਣਾ ਸੀਗਾ, ਪਰ ਹੁਣ ਧੀਆਂ ਚੀਜ਼ ਇਦਾਂ ਦੀ ਆ।
ਤੇ ਹੋਰ ਮੰਮੀ, ਨਾਲੇ ਉਮਰ ਵੀ ਵੇਖੋ ਨਾ, ਫੇਰ ਮੁੜ ਕੇ ਹੀ ਪਛਤਾਉਣਾ।
ਸਹੀ ਗੱਲ ਆ। ਨਹੀਂ ਕੋਈ ਨਹੀਂ ਪੁੱਤ, ਕਰਨਾ ਤੇ ਹੈ ਹੀ ਆ।
ਤੇ ਕੰਮ ਜਿਹੜਾ ਕਰਾਂਗੇ ਨਾ, ਸੋਚ ਸਮਝ ਕੇ ਕਰਾਂਗੇ।
ਬਸ ਇੱਕੋ ਗੱਲ ਦਾ ਧਿਆਨ ਰੱਖੀ ਮੇਰਾ ਪੁੱਤ, ਮੇਰੀ ਧੀ ਸੌਖੀ ਰਵੇ।
ਹਾਂਜੀ।
ਤੇ ਘਰ ਬਾਰ ਕਿੱਦਾਂ ਦਾ ਵਾ?
ਮੰਮੀ ਜਾਣੇ ਅੱਜ ਵੇਹਨੇ ਆ ਜੇ ਤੇ ਲੱਗਾ ਟਾਈਮ, ਨਹੀਂ ਤਾਂ ਕੱਲ ਨੂੰ ਜਾ ਕੇ ਨਾ ਪਤਾ ਪੁਤਾ ਕਰਕੇ ਆਉਨੇ ਆ।
ਅੱਛਾ।
ਪਿੰਡ 'ਚ ਪੁੱਛਾਂਗੇ ਇੱਕ ਦੋ ਜਾਣਿਆਂ ਨੂੰ।
ਹਾਂ।
ਠੀਕ ਆ ਕਿ ਨਹੀਂ? ਕੱਲਾ ਤਾਈ ਦੇ ਸਿਰ ਤੇ ਵੀ ਨਹੀਂ ਆਪਾਂ ਰਹਿੰਦੇ।
ਪਤਾ ਕੀ, ਘਰ ਬਾਰ ਚੰਗੀ ਤਰ੍ਹਾਂ ਵੇਖ ਲਈ, ਜਿੱਦਾਂ ਆਪਣਾ ਘਰ ਵਾ ਨਾ ਇਦਾਂ ਦਾ ਹੀ ਘਰ ਹੋਵੇ।
ਮੰਮੀ, ਘਰਾਂ ਨੂੰ ਕੀ ਕਰਨਾ ਹੈ? ਜੇ ਮਾਸਾ ਇਹ ਤੋਂ ਠੀਕ ਠਾਕ ਵੀ ਹੋਏਗਾ ਤਾਂ ਵੀ ਕੋਈ ਗੱਲ ਨਹੀਂ ਆ। ਇਹ ਵੀ ਕੁੜੀ ਸੌਖੀ ਰਹਿਣੀ ਚਾਹੀਦੀ ਹੈ, ਜ਼ਮੀਨ ਭਾਂਡਾ ਹੈਗਾ ਹੈ। ਘਰਾਂ ਦਾ ਵੀ ਆਪੇ ਬਣ ਜਾਣਗੇ।
ਮੁੰਡੇ ਦਾ ਪਤਾ ਕਰਾ ਲਿਓ, ਅੱਜ ਕੱਲ ਨਸ਼ੇ ਨੁਸ਼ੇ ਬੜੇ ਕਰਦੇ ਮੁੰਡੇ।
ਸਿਰਫ ਆਪਾਂ ਨੂੰ ਮੁੰਡੇ ਨਾਲ ਹੈ ਤੇ ਇੱਕ ਪੈਲੀ ਹੋਏ, ਉਹ ਕਿਸੇ ਗੱਲ ਦੀ ਝੂਠ ਨਾ ਹਨਾ ਵੀ ਜਿੱਦਾਂ ਵਿੱਚ ਕੋਈ ਗੱਲ ਨਿਕਲੇ।
ਹਾਂ, ਪਟਵਾਰੀ ਤੱਕ ਪਤਾ ਕਰਕੇ ਆਓ ਸਾਰਾ।
ਚਲੋ ਕੋਈ ਨਹੀਂ, ਜੇ ਤੇ ਉਹ ਲੋੜ ਪਏਗੀ ਜਾਂਦੀ ਤੇ ਫੇਰ ਆ, ਨਹੀਂ ਤੇ ਕੋਈ ਨਹੀਂ।
ਹਾਂ, ਨਹੀਂ ਨਹੀਂ, ਕਰ ਲੋ ਪੁੱਤ, ਸਾਰੀ ਉਮਰ ਦਾ ਸਵਾਲ ਵਾ।
ਤੇ ਅਮਨ ਨੂੰ ਵਿਖਾ ਲਓ, ਫੋਟੋ ਵਿਖਾਉਣੀ ਹੈ ਤੇ।
ਅਮਨ ਨੇ ਕੀ ਵੇਖਣਾ ਫੋਟੋ ਦਾ, ਕੋਈ ਗੱਲ ਨਹੀਂ। ਉਹ ਮੈਨੂੰ ਉਹਨੇ ਨਹੀਂ ਨਹੀਂ, ਜਿੱਦਾਂ ਉਹਨੇ ਮੈਨੂੰ ਦੱਸਿਆ ਸੀ ਮੁੰਡਾ ਸੋਹਣਾ ਵਾ, ਬਸ ਉਹ ਸੋਹਣਾ ਹੀ ਆਂਦੀ, ਮੁੰਡਾ ਸੋਹਣਾ ਹੋਣਾ ਚਾਹੀਦਾ ਵਾ।
ਫੇਰ ਨਾ ਨਾ ਕਿਉਂ ਨਹੀਂ, ਮੁੰਡਾ ਤੇ ਮੰਮੀ ਸੋਹਣਾ ਹੈ।
ਆਹੋ।
ਤੇ ਬਾਕੀ ਜਿੱਦਾਂ ਤੁਸੀਂ ਅਮਨ ਨਾਲ ਕਰਦੇ ਹੋ ਨਾ, ਤੇ ਮੰਮੀ ਨੂੰਹਾਂ ਨਾਲ ਵੀ ਇਦਾਂ ਪਿਆਰ ਕਰਿਆ ਕਰੋ।
ਪੁੱਤ ਤੁਹਾਨੂੰ ਹੀ ਨਹੀਂ ਦਿਖਦਾ, ਮੈਂ ਤਾਂ ਬਥੇਰਾ ਕਰਦੀ ਆ।
ਉਹ ਵੀ ਕਿਸੇ ਦੀਆਂ ਮੰਮੀ ਧੀਆਂ ਨੇ।
ਗੱਲ ਤੇ ਤੇਰੀ ਠੀਕ ਵਾ, ਪਰ ਮੈਂ ਕਰਦੀ ਆ ਬਥੇਰਾ, ਤੁਹਾਨੂੰ ਉਦਾਂ ਹੀ ਲੱਗਦਾ ਰਹਿੰਦਾ ਵਾ।
ਚਲੋ ਕੋਈ ਨਹੀਂ।
ਆਹ।
ਠੀਕ ਆ ਜੇ ਕਰਦੇ ਹੋ ਤੇ ਬਾਕੀ ਫਿਰ ਤੁਹਾਡੇ ਲੋ ਠੀਕ ਹੈ ਹਨਾ?
ਨਹੀਂ, ਮੁੰਡਾ ਸੋਹਣਾ ਵਾ, ਇੰਨਾ ਕੁ ਧਿਆਨ ਰੱਖੀ ਵੀ ਪਤਾ ਕਰਾ ਲਾ ਚੱਜ ਨਾਲ, ਝੂਠ ਨਾ ਹੋਵੇ ਕਿਸੇ ਗੱਲ ਦਾ।
ਆਹੋ। ਮੰਮੀ ਤੁਸੀਂ ਫਿਕਰ ਨਾ ਕਰੋ, ਕਿਸੇ ਗੱਲ ਦੀ ਤੁਸੀਂ ਫਿਕਰ ਨਾ ਕਰੋ।
ਪਤਾ ਕੀ ਗੱਲ ਵਾ, ਆ ਜਿਹੜੀ ਤਾਈ ਆ ਨਾ ਹੱਫੇ ਕੁੱਟਣੀ ਆ, ਇਹ ਚੁਗਲੀਆਂ ਕਰਦੀ ਫਿਰਦੀ ਘਰ ਘਰ ਜਾ ਕੇ, ਮੈਨੂੰ ਨੀ ਚੰਗੀ ਲੱਗਦੀ।
ਮੰਮੀ ਏਦਾਂ ਨਹੀਂ ਕਹੀਦਾ ਹੁੰਦਾ। ਮੈਂ ਤੁਹਾਨੂੰ ਕਹਿਣ ਤੇ ਡਿਆ ਪਿਆ, ਆਪਾਂ ਤਾਈ ਦੇ ਸਿਰ ਤੇ ਨਹੀਂ ਰਹਿੰਦੇ, ਤੱਜੇ ਤੇ ਜਾਣਾ ਹੈ।
ਹੁਣ ਵੇਖ ਲਾ, ਆਪ ਪਤਾ ਕਰੋ।
ਹਾਂਜੀ।
ਹੁਣ ਤੇਰੇ ਪਿਓ ਨਾਲ ਗੱਲ ਕਰਦੀ ਆ, ਇਹਦਾ ਫਰਜ਼ ਨਹੀਂ ਬਣਦਾ ਮੇਰੇ ਤੱਕ ਆਉਂਦੀ, ਮੇਰੇ ਨਾਲ ਗੱਲ ਕਰਦੀ ਆਣ ਕੇ।
ਚਲੋ ਮੰਮੀ, ਹੁਣ ਇਹਨਾਂ ਗੱਲਾਂ 'ਚ ਕੀ ਹੈ, ਆਪਾਂ ਐਵੇਂ ਕੱਢਣਾ ਵਾ।
ਚੱਲ ਕੋਈ ਨਹੀਂ, ਫਿਰ ਪਤਾ ਕਰਾ ਲਓ ਚੱਜ ਨਾਲ।
ਹੁਣ ਜੇ ਮੈਂ ਤੁਹਾਨੂੰ ਕਿਹਾ ਫਿਰ ਤੁਸੀਂ ਗੁੱਸਾ ਕਰਨਾ, ਤੁਹਾਡੀ ਵੀ ਨਹੀਂ ਨਾ ਉਹਨਾਂ ਨਾਲ ਬਣ ਆਉਂਦੀ।
ਬਣ ਕਾਹਦੀ ਆਉਣੀ, ਮੈਂ ਸੱਚ ਜੋ ਬੋਲ ਦਿੰਨੀ ਆ।
ਚਲੋ ਕੋਈ ਗੱਲ ਨਹੀਂ।
ਚੱਲ ਮੁੰਡਾ ਕਹਿਣ ਤੇ ਡਿਆ ਵਾ ਵੀ ਸਭ ਕੁਝ ਵਧੀਆ ਵਾ। ਚੱਲ ਵੇਖਣ ਨੂੰ ਤਾਂ ਮੁੰਡਾ ਵੀ ਸੋਹਣਾ ਲੱਗਣ ਡਿਆ, ਓਦਾਂ ਰੰਗ ਰੁੰਗ ਸਾਫ਼ ਹੀ ਆ। ਹੋਰ ਕੀ ਚਾਹੀਦਾ ਹੁੰਦਾ ਵਾ? ਜੇ ਜ਼ਮੀਨ ਭਾਂਡਾ ਵਧੀਆ ਵਾ ਤੇ ਚੱਲ ਮੇਰੀ ਧੀ ਰਾਜ ਕਰੂ ਸਾਰੀ ਉਮਰ ਉੱਥੇ।
ਆ ਜਾ ਪਿੰਦਰ, ਆ ਜਾ ਗਾਂਹ।
ਚੱਲ ਚੱਲ, ਆ ਵੀ ਆ ਗਿਆ।
ਬੂਹਾ ਖੋਲ।
ਚੱਲ ਆ ਜਾ, ਆ ਜਾ। ਚੱਲ ਵੀ।
ਮਨਜਿੰਦਰ।
ਹਾਂਜੀ।
ਉੱਠੋ ਤਾਂ, ਚਾਹ ਬਣਾਵਾਂ?
ਪੀਨੇ ਆ ਚਾਹ ਵੀ। ਹਾਂਜੀ, ਕਿਸ ਤਰ੍ਹਾਂ ਆਉਣੇ ਹੋਏ ਆ?
ਆਉਣੇ ਆਣੇ ਕਿਸ ਤਰ੍ਹਾਂ ਹੋਣੇ ਆ?
ਹੈਂ?
ਮੁੰਡੇ ਗਏ ਸੀ ਪਤਾ ਕਰਨ।
ਅੱਛਾ। ਆਹੋ। ਚਲ ਗਏ ਆ?
ਚਲ ਗਏ ਆ।
ਅੱਛਾ, ਅੱਛਾ, ਅੱਛਾ।
ਤੇ ਮੈਂ ਤਾਂ ਕਰਕੇ ਤੁਹਾਡੇ ਵੱਲ ਆਈ ਸੀ ਵੀ ਅਜੇ ਖਲੋ ਨਾ ਜਾਈਏ 2 ਕੁ ਸਾਲ ਹੋਰ।
ਉਹ ਮੇਰੀ ਗੱਲ ਸੁਣ ਲਾ, ਚੰਗੇ ਰਿਸ਼ਤੇ ਰੋਜ਼-ਰੋਜ਼ ਨਹੀਂ ਗੇ ਆਉਂਦੇ। ਤੇਰਾ ਤੇ ਹੋ ਗਿਆ ਦਿਮਾਗ ਖਰਾਬ, ਠੀਕ ਆ, ਨਾਲੇ ਟਾਈਮ ਹੈਂ।
ਮੈਂ ਤੇ ਇਹ ਸੋਚਣ ਡਈ ਆ ਵੀ ਧੀਆਂ ਇੱਕ ਵਾਰੀ ਤੋਰਦੀ ਆ ਨਾ, ਜਦੋਂ ਤੋਰਤੀਆਂ ਤੇ ਗਈਆਂ, ਤੇ ਚੱਲ ਸਾਲ 2 ਸਾਲ ਹੋਰ ਰਹਿ ਪੈਂਦੀ ਸਾਡੇ ਕੋਲ।
ਮੇਰੀ ਗੱਲ ਸੁਣ ਲਾ, ਜੇ ਆਪਣੀ ਤੁਰ ਜੂਗੀ, ਉਹ ਵੀ ਤੇਰੀਆਂ ਧੀਆਂ ਹੀ ਆ, ਠੀਕ ਆ?
ਚੱਲ ਕੋਈ ਨਹੀਂ, ਹੈ ਤਾਂ ਧੀਆਂ ਹੀ ਆ, ਪਰ ਨਾ ਜਿਹੜੀ ਗੱਲ ਅਮਨ ਨਾਲ ਬਣਦੀ, ਅਮਨ ਨਾਲ ਹੀ ਬਣਦੀ ਆ।
ਉਹ ਚੱਲ ਛੱਡ ਪਰੇ, ਏਡੀ ਗੱਲ ਦਿਲ ਤੇ ਨਹੀਂ ਲਾਈ ਦੀ ਹੁੰਦੀ। ਅਖੀਰੀ ਇੱਕ ਨਾ ਇੱਕ ਦਿਨ ਕਰਨਾ ਹੀ ਕਰਨਾ ਸੀ। ਨਾਲੇ ਨਾ ਆਪਣੀ ਵੱਡੀ ਨੂੰ ਨਾ ਬਣਾ ਕੇ ਰੱਖਿਆ ਕਰ, ਠੀਕ ਨੀ? ਰੰਗਾਂ ਰੁੰਗਾਂ 'ਚ ਕੱਖ ਨੀ ਗਾ ਰੱਖਿਆ, ਤੇਰੀ ਬੜੀ ਇੱਜ਼ਤ ਕਰਦੀ ਆ, ਠੀਕ ਨੀ? ਉਹਨੂੰ ਕਾਲੋ ਕੂਲੋ ਨਾ ਕਿਹਾ ਕਰ, ਠੀਕ ਆ? ਤੇ ਆਪਣੀ ਧੀ ਸਮਝਿਆ ਕਰ ਉਹਨੂੰ। ਹੁਣ ਉਹਨੇ ਤੇ ਚੱਲ ਜਾਣਾ ਵਾ।
ਕੋਈ ਨਹੀਂ।
ਤੇ ਇਹੋ ਕੁ ਤੇ ਸਾਡੇ ਕੋਲ ਰਹਿ ਗਿਆ ਹੁਣ।
ਧੀਆਂ ਹੀ ਸਮਝਣੀ ਆ, ਮੈਂ ਇਹਨਾਂ ਨੂੰ ਕੀ ਕਹਿਣ ਡਈ ਆ, ਮੈਂ ਕਿਹੜੀ ਗੋਲੀ ਮਾਰਤੀ ਇਹਨਾਂ ਨੂੰ।
ਤੇ ਯਾਰ, ਗੱਲ ਗੋਲੀ ਥੋੜੀ ਮਾਰੀਦੀ ਹੁੰਦੀ ਹੈ। ਗੱਲ ਜਿਹੜੀ ਮੈਂ ਕਹਿਣ ਡਿਆ, ਉਹ ਗੱਲ ਸਮਝ ਨਾ, ਜਿੱਥੋਂ ਮੈਂ ਬੋਲਣ ਡਿਆ ਵਾਂ।
ਕੋਈ ਨਹੀਂ, ਸਮਝ ਲੂੰਗੀ, ਪਰ ਇੱਕ ਗੱਲ ਵਾ, ਮੇਰੇ ਦਿਲ 'ਚ ਨਾ ਬਾਰ-ਬਾਰ ਇੱਕੋ ਗੱਲ ਆਈ ਜਾਂਦੀ ਆ ਵੀ ਕਿਤੇ ਕੋਈ ਗੱਲ ਨਾ ਚੰਗੀ ਤਰ੍ਹਾਂ ਵੇਖ ਲਿਓ ਸਾਰਾ ਕੁਝ, ਮੇਰੀ ਧੀ ਨਾਲ ਧੱਕਾ ਨਾ ਹੋ ਜੇ ਕਿਸੇ ਗੱਲ ਦਾ ਵੀ।
ਉਹ ਯਾਰ, ਤਿੰਨ ਚਾਰ ਜਣੇ ਅਸੀਂ ਹੈਗੇ ਆ, ਸਾਰੇ ਜਣੇ ਪਤਾ ਕਰਨ ਡਏ ਆ। ਚੰਗਾ ਥਾਂ ਲੱਗੂ ਤਾਂ ਹੀ ਕਰਨਾ ਵਾ, ਕਿ ਇਦਾਂ ਥੋੜੇ ਫੜਾ ਦੇਣਾ ਹੱਥ 'ਚ ਉਹਦਾ ਹੱਥ ਕਿਤੇ।
ਚਲੋ ਕੋਈ ਨਹੀਂ, ਸੋਚ ਵਿਚਾਰ ਕੇ ਕਰਿਓ ਸਾਰਾ ਕੁਝ, ਠੀਕ ਆ ਨਾ? ਓਦਾਂ ਕੁੜੀ ਮੰਨ ਗਈ ਆ, ਆਂਦੀ ਜੋ ਤੁਸੀਂ ਕਰੋਗੇ ਮੰਮੀ ਠੀਕ ਹੀ ਆ। ਬਥੇਰੀ ਸਿਆਣੀ ਆ ਮੇਰੀ ਧੀ।
ਉਹ ਯਾਰ, ਕੋਈ ਗੱਲ ਨਹੀਂ, ਤੂੰ ਨਾ ਐਡੀ ਟੈਨਸ਼ਨ ਨਾ ਲਿਆ ਕਰ, ਠੀਕ ਨੀ? ਅਖੀਰੀ ਇੱਕ ਨਾ ਇੱਕ ਦਿਨ ਤੋਰਨੀ ਪੈਣੀ ਹੈ ਘਰੋਂ।
ਚਲੋ ਕੋਈ ਨਹੀਂ।
ਹੁੰਦਾ ਤੇ ਮੇਰੇ ਮਨ ਨੂੰ ਵੀ ਇਸ ਤਰ੍ਹਾਂ ਹੁੰਦਾ ਕਦੇ ਕਦੇ, ਪਰ ਹੁਣ ਕੀ ਕਰਨਾ ਫਿਰ, ਕਿੰਨਾ ਕੁ ਚਿਰ ਘਰ ਬਾਲ ਛੱਡਣੀ ਆ।
ਗੱਲ ਤੇ ਸਹੀ ਆ ਤੁਹਾਡੇ ਵਾਲੀ। ਚਲੋ ਬਣਾਵਾਂ ਫਿਰ ਚਾਹ ਤੁਹਾਡੀ ਮੈਂ?
ਆਹ ਬਣਾ ਘੁੱਟ ਘੁੱਟ ਚਾਹ ਪੀ ਕੇ ਤੇ ਮੈਂ ਵੇਖਾਂ ਬਾਹਰ ਅੰਦਰ ਦਾ ਮੈਂ ਵੀ ਆ ਕੇ, ਹੈਂ।
ਇਹ ਐਵੇਂ ਡਰੀ ਜਾਣ ਡਈ, ਲੈਣਾ ਨਹੀਂ ਦੇਣਾ ਨਹੀਂ ਹੈ। ਉਹ ਨਾਲੇ ਯਾਰ ਅਸੀਂ ਕਿਹੜਾ ਨਵਾਂ ਕੋਈ ਕੰਮ ਕਰਨਾ ਵਾ, ਇਹ ਤੇ ਰਾਜਿਆਂ ਨੇ ਘਰ ਰੱਖੀਆਂ ਤੇ ਅਸੀਂ ਕਿਤੇ ਪਾਣੀ ਹਰ ਵਾ। ਚਲੋ ਜੋ ਮਹਾਰਾਜ ਕਰੂ ਚੰਗਾ ਕਰੂਗਾ ਯਾਰ।
ਮੈਂ ਕੀ ਆਹਨਾ? ਹਾਂ ਹਾਂ। ਚੱਲ ਪਿੰਡੋਂ ਵੀ ਪੁੱਛਿਆ ਤਾਂ ਉਹ ਮੁੰਡੇ ਨੂੰ ਪੁੱਛੀਏ ਭਲਾ, ਆਏ ਤਾਂ ਹੈਗੇ ਹੀ ਆ।
ਇਹਨੂੰ ਪੁੱਛ ਲਓ, ਬਾਕੀ ਤੇ ਦੋਵਾਂ ਤਿੰਨਾਂ ਨੇ ਚੰਗਾ ਹੀ ਦੱਸਿਆ ਵਾ।
ਦੱਸਿਆ ਸਾਰਿਆਂ, ਚਲੋ ਠੀਕ ਆ, ਬਾਕੀ ਪੁੱਛ ਲੈਣਾ ਫਿਰ ਇੱਕ ਵਾਰੀ ਉਹਨਾਂ ਨੂੰ। ਹਾਂ, ਨਹੀਂ, ਪੁੱਛ ਲੈਣਾ ਇੱਕ ਵਾਰੀ। ਇਹ ਆ ਵੀ ਪਿੰਡ ਦਾ ਨਿਕਲ ਆਏ ਸਹੀ, ਓਦਾਂ ਹੋਰ ਕੋਈ ਪਿੰਡ ਦਾ ਨਾ ਇਹ ਬੰਦਾ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ। ਹੋਰ ਭਾਜੀ ਕੀ ਹਾਲ?
ਵਧੀਆ ਭਾਜੀ, ਕਰ ਲਾ ਬੰਦ ਮੋਟਰ। ਮੈਂ ਆਪਣਾ ਇਹੋ ਪਿੰਡ ਆ?
ਹਾਂਜੀ ਹਾਂਜੀ, ਇਹੋ ਹੀ।
ਇੱਕ ਨਾ ਪਤਾ ਕਰਨਾ ਸੀ ਮੁੰਡੇ ਬਾਰੇ।
ਦੱਸੋ।
ਤੇ ਮੁੰਡੇ ਦਾ ਨਾਮ ਆ ਜਸਪਿੰਦਰ।
ਬਿੱਦੂ ਬਿੱਦੂ ਕਹਿੰਦੇ ਇਹਨੂੰ, ਹੈਂ?
ਆਹ ਪਿੰਡ 'ਚ ਇਹੋ ਹੀ ਨਾਂ ਹੈ। ਤੇ ਉਹ ਕੀ ਹਿਸਾਬ ਕਿਤਾਬ ਉਹਨਾਂ ਦਾ, ਪੈਲੀ ਬੰਨਾ ਕਿੰਨਾ ਕੁ?
ਬੜੇ ਵਧੀਆ ਬੰਦੇ, 18-19 ਕਿੱਲੇ ਪੈਲੀ ਹੈ।
ਅੱਛਾ।
ਹਾਂਜੀ।
ਠੀਕ ਆ। ਅੱਛਾ ਅੱਛਾ, ਕੋਈ ਨਸ਼ਾ ਪੱਤਾ ਤੇ ਨਹੀਂ?
ਕੋਈ ਨਸ਼ਾ ਪੱਤਾ ਨਹੀਂ, ਮੁੰਡਾ ਵਧੀਆ ਵੈਸ਼ਨੂੰ।
ਠੀਕ, ਅਸੀਂ ਨਾ ਗੱਲ ਪਤਾ ਕੀ ਏ, ਭੈਣ ਸਾਡੀ ਦਾ ਹੋਣ ਡਿਆ ਰਿਸ਼ਤਾ ਇੱਥੇ।
ਹਾਂਜੀ।
ਅਸੀਂ ਸੋਚਿਆ ਚੱਲ ਪੁੱਛ ਗਿੱਛ ਕਰ ਲੈਣਾ, ਬਾਕੀ ਇਹ ਵੀ ਨਸ਼ੇ ਪੱਤੇ ਦੀ ਹੁੰਦੀ ਜ਼ਿਆਦਾ ਗੱਲ।
ਨਹੀਂ, ਨਸ਼ਾ ਪੱਤਾ ਨਹੀਂ ਮੁੰਡਾ ਖਾਂਦਾ, ਮੁੰਡਾ ਮਿਹਨਤੀ ਹੈ।
ਠੀਕ ਆ।
ਹਾਂਜੀ।
ਤੇ ਬਾਕੀ ਘਰ ਘੁਰ ਕਿੱਦਾਂ ਉਹਨਾਂ ਦਾ?
ਘਰ ਨਹੀਂ ਅਜੇ ਬਣਿਆ, ਉਦਾਂ ਉਹ ਜ਼ਿਆਦਾ ਪੈਲੀ ਵੱਲ ਭੱਜੇ ਫਿਰਦੇ, ਪੈਲੀ ਪੂਲੀ ਲੈਂਦੇ ਫਿਰਦੇ ਨੇ। ਉਦਾਂ ਘਰ ਬਣਾ ਲੈਣੇ, ਘਰ ਵਧੀਆ ਉਦਾਂ।
ਆਹ ਨਹੀਂ, ਚਲੋ ਕੋਈ ਨਹੀਂ।
ਹਾਂਜੀ।
ਜੇ ਪੈਲੀ ਬੰਨੇ ਵਾਲੇ ਦਾ ਵੀ ਹਨਾ, ਘਰ ਵੀ ਬਣਾਉਣਗੇ ਹੀ।
ਹਾਂਜੀ।
ਬਾਕੀ ਆਪਣੇ ਜ਼ਿਮੀਂਦਾਰਾਂ ਨੇ ਹੁੰਦਾ ਵੀ ਪੈਲੀ ਬਣ ਜਾਏ ਕੋਈ ਚਾਰ ਮਰਲੇ।
ਹਾਂਜੀ ਹਾਂਜੀ, ਪੈਲੀ ਬਣ ਗਈ, ਫਿਰ ਘਰ ਤੇ ਬਣਦੇ ਰਹਿੰਦੇ ਨੇ।
ਹਾਂਜੀ ਹਾਂਜੀ, ਇਹ ਤੇ ਹੈ।
ਪੈਲੀ ਨਾ ਹੀ।
ਚਲੋ ਮਿਹਰਬਾਨੀ।
ਚਲੋ ਠੀਕ ਹੈ, ਕੋਈ ਨਹੀਂ, ਬੇਫਿਕਰੇ ਹੋ ਕੇ ਕਰੋ ਤੁਸੀਂ।
ਠੀਕ ਹੈ ਜੀ।
ਠੀਕ ਆ ਭਾਜੀ।
ਮੁੰਡਾ ਵਧੀਆ ਵਾ।
ਠੀਕ ਹੈ ਜੀ।
ਮਿਹਰਬਾਨੀ ਤੁਹਾਡੀ।
ਠੀਕ ਹੈ।
ਮੈਂ ਤੇ ਅੱਜ ਫੇਰ ਆਈ ਆਂ ਤੁਹਾਨੂੰ ਉਡੀਕ ਕੇ, ਤੁਸੀਂ ਦੱਸਿਆ ਨਹੀਂ ਮੈਨੂੰ ਕੋਈ ਵੀ ਮੁੰਡੇ ਦੀ ਫੋਟੋ ਪਸੰਦ ਆਈ ਹੈ ਜਾਂ ਨਹੀਂ ਆਈ।
ਓਏ ਆਉਣਾ ਸੀ ਬਸ, ਘਰੇ ਡਏ ਸਲਾਹ ਸਲੂਹ ਕਰਨ। ਤੇ ਕੋਈ ਗੱਲ ਨਹੀਂ ਗੀ, ਤੇ ਕੰਮ ਪੱਕਾ ਕਰਤਾ ਸਾਰਿਆਂ ਜੀਆਂ ਨੇ। ਤੇ ਹੁਣ ਇੱਕ ਦੋ ਦਿਨਾਂ ਤੱਕ ਤੁਹਾਨੂੰ ਦੱਸ ਦਿੰਦੇ ਆ ਜੋ ਵੀ ਗੱਲਬਾਤ ਹੈਗੀ ਗਾੜੀ।
ਜੇ ਤੇ ਤੁਹਾਨੂੰ ਸਭ ਕੁਝ ਪਸੰਦ ਆ ਤੇ ਫੇਰ ਏਦਾਂ ਕਰੋ ਵੀ ਕੁੜੀ ਦੀ ਫੋਟੋ ਪਾਓ।
ਠੀਕ ਆ, ਠੀਕ ਆ।
ਤੇ ਇਹ ਆ ਵੀ ਤਸੱਲੀ ਉਂਝ ਕਰ ਲਓ, ਫੇਰ ਨਾ ਤੁਸੀਂ ਆਖਿਓ ਕੋਈ ਗੱਲ।
ਉਹ ਵੇਖੋ ਤਾਈ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਡਏ ਜੇ ਕਰਨ? ਜਦੋਂ ਤੁਹਾਡੇ ਵਰਗੇ ਬੰਦੇ ਵਿੱਚ ਵਾ ਤੇ ਅਸੀਂ ਪਤਾ ਕੱਲ੍ਹ ਹੀ ਕਰਨਾ ਵਾ, ਸਾਨੂੰ ਤੁਹਾਡੇ ਤੇ ਬਹੁਤ ਜ਼ਿਆਦਾ ਯਕੀਨ ਵਾ।
ਚਲੋ ਮੈਂ ਤੇ ਨਹੀਂ ਮਾੜਾ ਦੱਸਣਾ, ਮੈਂ ਤੇ ਵਧੀਆ ਆਪਣੇ ਵੱਲੋਂ ਦੱਸਿਆ। ਚਲੋ ਫਿਰ ਤੁਹਾਡੀ ਮਰਜ਼ੀ, ਜੇ ਤੁਹਾਨੂੰ ਯਕੀਨ ਵਾ ਤੇ ਚੰਗਾ ਵਾ, ਤੇ ਫਿਰ ਫੋਟੋ ਕੁੜੀ ਦੀ ਪਾਓ ਤੇ ਚਲੋ ਉਹ ਵੀ ਵੇਖ ਲੈਣ।
ਹਾਂਜੀ, ਹਾਂਜੀ, ਹਾਂਜੀ।
ਤੇ ਕੋਈ ਗੱਲ ਨਹੀਂ, ਆ ਦਿਹਾੜੀ ਡੰਗ ਈ ਆ, ਕਰਕੇ ਕੰਮ ਧੰਦਾ ਤੇ ਮੁੜ ਕੇ ਫਿਰ ਨਾਲ ਤੁਹਾਨੂੰ ਖੜ ਕੇ ਤੇ ਸਾਰਾ ਕੰਮ ਮਾੜਾ ਵੀ ਜਿਹੜਾ ਹੈਗਾ ਮਾੜਾ ਮੋਟਾ ਰੋਕਾ ਰਕਾਵਾ ਕਰ ਲਾਂਗੇ ਫਿਰ, ਠੀਕ ਨੀ?
ਤੁਹਾਡੇ ਤੇ ਆ ਗਿਆ ਮੁੰਡਾ ਪਸੰਦ।
ਹਾਂਜੀ।
ਤੇ ਜੇ ਆ ਜੇ ਉਹਨਾਂ ਦੇ ਵੀ ਕੁੜੀ, ਤੇ ਰੋਕ ਰਕਾਵਾ ਕਰ ਲਈਏ।
ਹਾਂਜੀ, ਹਾਂਜੀ। ਠੀਕ।
ਤੇ ਇੱਥੇ ਹੀ ਲੈ ਆਵਾਂਗੇ ਘਰੇ ਹੀ।
ਤੇ ਤਾਈ ਹਾਂਜੀ, ਹਾਂਜੀ।
ਮਾਂ ਪੁੱਤਾਂ ਨੇ ਆਉਣਾ ਏ। ਹੁਣ ਨਹੀਂ ਕੋਈ ਏਡਾ ਵਿਚਾਰ ਕਰਦਾ।
ਉਹ ਵਿਚਾਰ ਕਾਹਦਾ ਤਾਈ ਜੀ, ਉਹ ਪਹਿਲੋਂ ਲੋਕੀ ਇਹੋ ਜਿਹੀਆਂ ਗੱਲਾਂ ਬਾਤਾਂ ਕਰਦੇ ਹੁੰਦੇ ਸੀ ਵੀ ਕੁਆਰੇ ਪੁਣੇ ਜਿੱਥੇ ਤੁਰੇ ਫਿਰਦੇ ਆ, ਠੀਕ ਨੀ?
ਹਾਂ।
ਹੁਣ ਸਮਾਂ ਉਹ ਤਾਈ ਜੀ ਬਹੁਤ ਦੂਰ ਚਲ ਗਿਆ ਵਾ, ਦੁਨੀਆ ਬਹੁਤ ਐਡਵਾਂਸ ਹੋ ਗਈ ਅੱਗੇ ਤੋਂ।
ਹਾਂ, ਤੇ ਇੱਥੇ ਲੈ ਆ ਜਾਣਗੇ ਮਾਂ ਪੁੱਤ।
ਹਾਂਜੀ, ਹਾਂਜੀ।
ਤੇ ਮੈਂ ਨਾਲ ਹੋਵਾਂਗੀ।
ਹਾਂਜੀ, ਹਾਂਜੀ।
ਤੇ ਵੇਖ ਵਿਖਾਲਾ ਕਰ ਲਾਂਗੇ ਤੇ ਰੋਕ ਰਕਾਵਾ ਕਰ ਲਾਂਗੇ।
ਬਿਲਕੁਲ, ਬਿਲਕੁਲ। ਬਾਕੀ ਤਾਈ ਜੀ ਸਾਨੂੰ ਕੋਈ ਇਤਰਾਜ਼ ਨਹੀਂਗਾ। ਜੀਵਨ, ਉਹ ਪਾਣੀ ਲੈ ਕੇ ਆਓ ਤਾਈ ਵਾਸਤੇ।
ਹਾਂਜੀ, ਆ ਗਈ ਜੇ।
ਫੜਾ ਪਾਣੀ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ ਧੀਏ, ਠੀਕ ਠਾਕ ਆ?
ਹਾਂਜੀ ਵਧੀਆ, ਤੁਸੀਂ ਸੁਣਾਓ?
ਮੈਂ ਤਾਂ ਉਡੀਕ ਉਡੀਕ ਕੇ ਆਈ ਆ ਤੁਹਾਨੂੰ, ਪਰ ਦੱਸਿਆ ਨਹੀਂ।
ਚਲੋ ਕੋਈ ਨਹੀਂ, ਦੱਸ ਹੀ ਦੇਣਾ ਸੀਗਾ।
ਤਾਈ ਕਹਿਣ ਡਈ ਸੀ ਵੀ ਕੁੜੀ ਦੀ ਫੋਟੋ ਪਾ ਦਈਏ ਉੱਥੇ।
ਕੋਈ ਨਹੀਂ, ਪਾ ਦਿੰਨੇ ਆ ਫੋਟੋ, ਫੋਟੋਆਂ ਤੇ ਵਾਧੂ ਕੁੜੀ ਦੀਆਂ।
ਆਹੋ।
ਤੇ ਕੋਈ ਗੱਲ ਨਹੀਂ।
ਮੈਂ ਕਿਹਾ ਚੱਲ ਉਹ ਵੀ ਵੇਖ ਲੈਣ।
ਆਹੋ, ਚਲੋ ਉਹਨਾਂ ਵੀ ਕੁੜੀ ਵੇਖਣੀ ਆ।
ਆਹ।
ਤੇ ਗਾੜੀ ਫਿਰ ਜਿੱਦਾਂ ਸਲਾਹ ਹੋਊਗੀ ਨਾ ਤੁਹਾਡੀ, ਉਦਾਂ ਸਾਨੂੰ ਦੱਸ ਦਿਓ।
ਉਹ ਆਂਹਦੇ ਨੇ ਸਾਡੀ ਤੇ ਪੱਕੀ ਐ ਸਲਾਹ, ਸਾਨੂੰ ਕੁੜੀ ਦੀ ਫੋਟੋ ਪਾਉਣ।
ਅੱਛਾ।
ਤੇ ਤੁਸੀਂ ਆਂਹਦੇ ਹੋ ਵੀ ਸਾਡੇ ਮੁੰਡਾ ਪਸੰਦ ਆ।
ਹਾਂਜੀ।
ਤੇ ਫੋਟੋ ਵੇਖ ਲੈਣਗੇ ਤੇ ਮੈਂ ਵੀ ਤੁਹਾਨੂੰ ਦੱਸ ਦਾਂਗੀ ਤੇ ਦਿਨ ਮਿੱਥ ਲਾਂਗੇ ਤੇ ਇੱਥੇ ਹੀ ਮਾਂ ਪੁੱਤ ਆ ਜਾਣਗੇ ਤੇ ਰੋਕ ਰਕਾਵਾ ਕਰ ਲਾਂਗੇ।
ਠੀਕ ਆ।
ਬਹੁਤੇ ਵੱਡੋ ਵੱਡੋ ਚ ਕੀ ਪਿਆ ਵਾ।
ਠੀਕ ਆ, ਠੀਕ ਆ।
ਵੀ ਉਮਰਾਂ ਦੇ ਕੰਮ ਆ, ਦਿਹਾੜੀ ਡੰਗ ਖਲੋ ਜੀਏ।
ਪਰ ਇੱਕ ਗੱਲ ਵਾ ਤਾਈ ਜੀ, ਅਸੀਂ ਹੁਣ ਕੀਤਾ ਤੁਹਾਡੇ ਤੇ ਯਕੀਨ, ਤੇ ਕੱਲ ਨੂੰ ਕੋਈ ਗੱਲ ਹੋਈ ਨਾ ਤੇ ਫਿਰ ਮੈਂ ਤੁਹਾਨੂੰ ਪੁੱਛਣਾ ਜੇ, ਇਹ ਵੇਖ ਲਿਓ।
ਆਹੋ ਭਾਈ, ਫਿਰ ਮੈਨੂੰ ਹੀ ਪੁੱਛਣਾ ਜਦੋਂ ਮੈਂ ਡਈ ਆ ਤੁਹਾਨੂੰ ਆਖਣ ਵੀ ਕਰੋ, ਪਰ ਮੈਂ ਤੇ ਆਪਣੇ ਵੱਲੋਂ ਨਹੀਂ ਮਾੜਾ ਵੇਖਿਆ।
ਆਪਾਂ ਵੇਖ ਲਓ ਕਿਤੋਂ ਪੁੱਛ ਪੜਤਾਲ ਨਹੀਂ ਜੇ ਕੀਤੀ, ਤੁਹਾਡੇ ਸਿਰ ਤੇ ਆਪਾਂ ਲੱਗੇ ਰਿਸ਼ਤਾ ਕਰਨ, ਤੇ ਹੁਣ ਸਾਰਾ ਕੁਝ ਤੁਸੀਂ ਵੇਖ ਲਿਓ ਗਾੜੀ।
ਉਹ ਮੇਰੀ ਪਹਿਲੋਂ ਗੱਲ ਸੁਣ, ਉਹ ਤਾਈ ਨੇ ਕਿਤੇ ਮਾੜੇ ਥਾਂ ਕਰਾਉਣਾ, ਤੂੰ ਕਿਹੋ ਜਿਹੀਆਂ ਗੱਲਾਂ ਕਰਨੀ ਆ?
ਉਹ ਮਾੜੇ ਥਾਂ ਤੇ ਨਹੀਂ ਕਰਾਉਣਾ, ਪਰ ਫਿਰ ਵੀ ਮੇਰਾ ਫਰਜ਼ ਹੈ ਇੱਕ ਵਾਰੀ ਵੀ ਚੱਜ ਨਾਲ ਮੈਂ ਚੱਲ ਪੁੱਛ ਲਾਂ।
ਨਹੀਂ, ਕੋਈ ਗੱਲ ਨਹੀਂ, ਧੀ ਵਾਲਾ ਵੀ ਗੱਲਬਾਤ ਕਰਦਾ ਹੀ ਹੈ, ਕੋਈ ਗੱਲ ਨਹੀਂ, ਕਰਦੀ ਹੈ।
ਹੁਣ ਡਰ ਤੇ ਆਉਂਦਾ ਹੀ ਆ ਨਾ ਬੰਦੇ ਨੂੰ।
ਹਾਂ, ਕਰਨੀ ਚਾਹੀਦੀ ਹੈ।
ਹਾਂਜੀ, ਤੇ ਸਾਰਾ ਕੁਝ ਚੰਗੀ ਤਰ੍ਹਾਂ ਵੇਖ ਚਾਖ ਲਿਓ ਹੁਣ ਤੇ।
ਹਾਂ।
ਤਾਈ ਜੀ, ਤੁਸੀਂ ਜਾ ਕੇ ਉਹਨਾਂ ਨੂੰ ਕਹਿ ਦਿਓ ਵੀ ਬਸ ਇੱਕ ਦੋ ਦਿਨ ਦੀ ਗੱਲ ਵਾ।
ਠੀਕ ਹੈ।
ਆਹੋ।
ਤੇ ਏਡਾ ਲੰਮਾ ਕੰਮ ਨਹੀਂਗਾ ਪਾਉਣਾ ਅਸੀਂ।
ਆ ਨਹੀਂ।
ਠੀਕ ਨੀ?
ਬਹੁਤਾ ਲੰਮਾ ਨਹੀਂ ਪਾਉਣਾ ਚਾਹੀਦਾ।
ਨਾ ਨਾ ਨਾ, ਸੱਦ ਕੇ ਜੀ ਚਾਰ ਤੇ ਚੱਲ ਮਾੜਾ ਮੋਟਾ ਕਰਕੇ ਤੇ ਨਿਬੇੜ ਕੇ ਕੰਮ ਲਾਂਭੇ ਮਾਰਨਾ ਵਾ।
ਹੋਰ।
ਆ ਉਹ ਤਾਂ ਸ਼ੋਰ ਸ਼ਰਾਬੇ 'ਚ ਨਹੀਂਗਾ ਆਪਾਂ ਪੈਣਾ।
ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ ਤੁਸੀਂ? ਕੱਲੀ ਕੱਲੀ ਮੇਰੀ ਧੀ ਆ, ਰੀਝਾਂ ਪੂਰੀਆਂ ਕਰਨੀਆਂ ਮੈਂ ਸਾਰੀਆਂ ਉਹਦੀਆਂ, ਠੀਕ ਵਾ ਨਾ? ਤੇ ਨਾਲੇ ਨਾ ਗੱਲ ਕਰ ਲਓ ਸਾਰੀ, ਤੇ ਜਿਹੜੀ ਵੀ ਤਰੀਕ ਨੂੰ ਆਉਣਾ ਵਾ ਨਾ, ਉਹ ਤਰੀਕ ਰੱਖ ਲਓ ਤੇ ਸਿੱਧੇ ਸਾਡੇ ਘਰੇ ਆ ਜਾਣ। ਆਪਾਂ ਰਾਏ ਬਗਾਏ ਨਹੀਂਗਾ ਜਾਣਾ, ਠੀਕ ਆ ਨਾ? ਨਾਲੇ ਸਾਡਾ ਘਰ ਵੇਖ ਲੈਣਗੇ।
ਇਹ ਆਹੋ, ਚਲੋ ਗੱਲ ਤੇ ਤੇਰੀ ਸਹੀ ਆ।
ਤੇ ਚਲੋ ਮੈਂ ਚਾਹ ਧਰੀ ਆ, ਮੈਂ ਲੈ ਕੇ ਆਉਂਦੀ ਤਾਈ ਜੀ ਵਾਸਤੇ।
ਆਹੋ, ਚਲੋ ਠੀਕ ਆ।
ਤਾਂ ਨਹੀਂ ਆਪੇ ਹੁਣ ਵਾਹਿਗੁਰੂ ਉਹਨਾਂ ਦੇ ਵੀ ਕੁੜੀ ਦੀ ਫੋਟੋ ਪਸੰਦ ਆ ਜੇ ਤੇ ਆਪਣਾ ਕਰੀਏ ਥੋੜਾ ਬਹੁਤਾ ਜੋ ਆਹ ਕਰਨਾ ਏ, ਰੋਕ ਰਕਾਵਾ ਠਾਕਾ, ਫਿਰ ਕਿਸੇ ਦੇ ਮਿੱਥ ਕੇ ਤੇ ਵਿਆਹ ਕਰ ਲਾਂਗੇ, ਬਹੁਤਾ ਲੰਮਾ ਨਹੀਂ ਵਿਆਹ ਪਾਉਣਾ।
ਉਹ ਨਹੀਂ ਨਹੀਂ ਤਾਈ ਜੀ, ਦੱਸਾਂ ਗੱਲ ਕੀ ਆ, ਅੱਜ ਕੱਲ ਬਹੁਤੇ ਲੰਮੇ ਕੰਮ ਕਰਨ ਦਾ ਕੋਈ ਫਾਇਦਾ ਨਹੀਂਗਾ।
ਨਾ।
ਠੀਕ ਨੀ? ਤੇ ਕੋਈ ਗੱਲ ਨਹੀਂ ਗੀ, ਤੇ ਤੁਸੀਂ ਤੇ ਡਗ ਜਾ ਕੇ ਉਹਨਾਂ ਨੂੰ ਦੱਸ ਦਿਓ ਤੇ ਬਾਕੀ ਜੋ ਵੀ ਅਸੀਂ ਘਰੋਂ ਬਾਹਰ ਸਲਾਹ ਕਰਕੇ ਤੇ ਚਲੋ ਜੋ ਵੀ ਹੈਗਾ ਵਾ ਤੇ ਕੰਮ ਨਿਬੇੜੀਏ ਪਰੇ, ਠੀਕ ਨੀ?
ਨਹੀਂ, ਮੈਂ ਅੱਜ ਹੋ ਕੇ ਹੀ ਉਹਨਾਂ ਦੇ ਘਰੋਂ ਫੇਰ ਘਰ ਜਾਣਾ ਵਾ।
ਆਹ ਜਿਸ ਤਰ੍ਹਾਂ ਮਰਜ਼ੀ ਕਰ ਲਿਓ।
ਹਾਂ।
ਤੇ ਦੱਸ ਦਿਓ ਵੀ ਕੰਮ ਪੱਕਾ ਹੀ ਆ ਹੁਣ, ਹੈਂ।
ਹਾਂ, ਠੀਕ ਹੈ।
ਆਹੋ।
ਬਹੁਤ ਸੋਹਣੀ ਗੱਲ ਹੈ।
ਭਿੰਡੀਆਂ ਚੰਗੇ ਥਾਂ ਕੇ ਕੱਟਣ ਨਹੀਂ, ਉੱਥੇ ਕੱਟ ਲੈਣੀਆਂ ਸੀ ਬਾਹਰ।
ਹਾਏ ਹਾਏ, ਬਾਹਰ ਤੇ ਮੈਂ ਤਾਂ ਨਹੀਂ ਬੈਠੀ। ਇੱਕ ਤਾਂ ਪਤਾ ਨਹੀਂ ਮੱਖੀ ਕਿੱਥੋਂ ਆ ਗਈ ਆ, ਇੰਨੀ ਮੱਖੀ, ਇੰਨੀ ਮੱਖੀ, ਤੇ ਜੀ ਨਹੀਂ ਕਰਦਾ ਸਬਜ਼ੀ
ਨਾਲੇ ਠੰਡ ਹੋ ਗਈ ਆ, ਬਥੇਰੀਆਂ ਖਾਂਦੇ ਰਹੇ ਆ, ਹੁਣ ਛੱਡ ਛੱਡ ਖਹਿੜਾ ਇਹਨਾਂ ਦਾ।
ਹਾਏ ਹਾਏ, ਮੈਂ ਚਾਰ ਕੁ ਬੂਟੇ ਰੱਖੇ ਆ, ਇਹ ਵਾਹਵਾ ਲੱਗਦੀਆਂ ਨੇ ਤੇ ਵੇਲੇ ਕੁਵੇਲੇ ਝੱਟ ਬਣਾ ਲਈਦੀਆਂ ਨੇ। ਮੈਂ ਕਿਹੜੀਆਂ ਤੇ ਰੋਜ਼ ਬਣਾਉਣ ਡਈ।
ਚੱਲ ਕਰੀ ਜਾ ਮਰਜ਼ੀਆਂ ਆਪਣੀਆਂ। ਉਹ ਮੈਂ ਕਿਹਾ ਉਹਦਾ ਨਾਲੇ ਮਾਸੀ ਦਾ ਫੋਨ ਆਇਆ ਸੀ।
ਕਿਹੜੀ ਨਾ?
ਉਹ ਕੈਨੇਡਾ ਵਾਲੀ ਦਾ।
ਕੀ ਆਂਦੀ ਹੁਣ?
ਕਹਿੰਦੀ ਆਏ ਆ ਸਾਰਾ ਟੱਬਰ ਇੱਥੇ ਅਸੀਂ।
ਹਾਂ।
ਤੇ ਆਉਣਾ ਆਂਦੀ ਤੁਹਾਡੇ ਕੋਲ ਕਿਸੇ ਦਿਨ ਮਿਲਣ ਗਿਲਣ।
ਤੇ ਕਹਿਣਾ ਫੋਨ ਕਰਕੇ ਆਇਓ।
ਫੋਨ ਕਰਕੇ ਆਉਣਗੇ, ਕੋਈ ਗੱਲ ਨਹੀਂ।
ਅੱਛਾ।
ਮਾੜੀਆਂ ਮੋਟੀਆਂ ਸਫਾਈਆਂ ਸਫੂਈਆਂ ਕਰ ਛੱਡਿਆ ਕਰ ਉਦਾਂ।
ਹਾਂ।
ਪਤਾ ਨਹੀਂ ਹੁੰਦਾ ਅਗਲਿਆਂ ਦਾ ਕਿਹੜੇ ਵੇਲੇ ਮੂਡ ਬਣ ਜੇ।
ਨਹੀਂ ਕੋਈ ਨਹੀਂ, ਸਫਾਈ ਨੂੰ ਤਾਂ ਰੋਜ਼ ਕਰ ਹੀ ਲਈਦੀ ਆ, ਚੱਲ ਥੋੜਾ ਜਿਹਾ ਹੋਰ ਧਿਆਨ ਦੇ ਦਿੰਦੇ ਆ।
ਮੈਂ ਕਿਹਾ ਉਹਨਾਂ ਦਾ ਥੋੜਾ ਜਿਹਾ ਕੰਮ ਉਦਾਂ ਦਾ ਵਾ ਨਾ, ਸ਼ਰਨ ਦੀ ਸੱਸ ਦਾ, ਨਹੀਂ ਤੇ ਉਹਨੂੰ ਲੈ ਆਉਂਦੇ, ਚੱਲ ਸ਼ਰਨ ਇੱਥੇ ਚਾਰ ਦਿਨ ਰਹਿੰਦੀ ਤੇ ਨਾਲੇ ਆਪਣੀਆਂ ਸਫਾਈਆਂ ਸਫੂਈਆਂ ਸਾਡਾ ਥੋੜੀਆਂ ਕਰਾ ਜਾਂਦੀ।
ਆ ਰਹਿਣ ਦੋ, ਉਹਦੀ ਸੱਸ ਦੀ ਆਦਤ ਨਹੀਂ ਚੰਗੀ, ਐਵੇਂ ਕੋਈ ਨਾ ਕੋਈ ਗੱਲਬਾਤ ਕਰੇਗੀ, ਫੇਰ ਗੁੱਸਾ ਆਏਗਾ, ਕੀ ਫਾਇਦਾ। ਕੋਈ ਗੱਲ ਨਹੀਂ, ਮੈਂ ਆਪ ਬਥੇਰਾ ਕਰ ਲੈਂਦੀ ਆ, ਜੇ ਮੈਨੂੰ ਕੀ ਹੋਇਆ ਵਾ?
ਆਹੋ, ਉਦਾਂ ਤੇ ਉਹ ਉਹਦੀ ਕਹਿੰਦੀ ਹੈ ਨਾਲੇ ਹੋਣ ਡਿਆ ਨਨਾਣ ਦਾ ਵੀ ਰਿਸ਼ਤਾ ਰੁਸ਼ਤਾ, ਤੇ ਉਹ ਨਾ ਕੋਈ ਉਹਨਾਂ ਦੀ ਆਪਣੀ ਘਰ ਦੀ ਲੜਾਈ ਸਾਡੇ ਗਲ ਪੈ ਜੇ।
ਨਹੀਂ, ਮੈਂ ਤਾਂ ਹੀ ਤਾਂ ਉੱਥੇ ਫੋਨ ਵੀ ਨਹੀਂ ਲਾਉਣ ਡਈ ਹੈਗੀ, ਮੈਂ ਹੈ ਉਸ ਤਰ੍ਹਾਂ ਦੀ ਆ, ਐਵੇਂ ਮੁੜ ਕੇ ਗਲ ਪਈ ਤੇ ਲੱਥਦੀ ਨੀ ਗੀ।
ਚੱਲ ਤੂੰ ਆਪਣੇ ਕੰਮ ਕਾਰ ਥੋੜੇ ਜਿਹੇ ਕਰ ਲਿਆ ਕਰ, ਹੈਂ।
ਨਹੀਂ ਨਹੀਂ, ਕੰਮ ਦਾ ਨਾ ਫਿਕਰ ਕਰੋ।
ਟਾਈਮ ਨਾਲ, ਤੇ ਜੇ ਕਿਤੇ ਅਗਲੇ ਆਉਣਾ ਆਉਣਾ ਹੋਊਗਾ।
ਹਾਂ।
ਤੇ ਫਿਰ ਇਹ ਆ ਵੀ ਚੱਲ ਮਾੜਾ ਮੋਟਾ ਮੂੰਹ ਮੱਥਾ ਬਣਿਆ ਹੋਏ ਘਰ ਦਾ।
ਨਹੀਂ ਨਹੀਂ ਨਹੀਂ, ਆ ਦੋ
ਉਦਾਂ ਤਾਂ ਉਹਨਾਂ ਨੂੰ ਪਤਾ ਹੀ ਆ ਵੀ ਹੁਣ ਇਹ ਹੈਗੇ ਤੇ ਦੋਵੇਂ ਬੁੱਢਿਆਂ 'ਚ ਹੀ ਆ, ਇੱਥੇ ਕਿਹੜਾ ਵੀ ਕੋਈ ਨਿਆਣਾ ਹੈਗਾ ਵਾ ਜਿਹੜਾ ਕੰਮ ਕਰੇ, ਜਿਹੜਾ ਕੋਈ ਸਾਂਭੇ।
ਨਹੀਂ ਦੱਸ, ਫਿਰ ਵੀ ਭਾਈ ਨਿਆਣੇ ਨਹੀਂ ਵੀ ਕੋਲ ਹੈਗੇ ਇਸ ਟਾਈਮ ਤੇ, ਸਫਾਈ ਕਰਨੀ ਤੇ ਚਾਹੀਦੀ ਆ।
ਉਦਾਂ ਮਾਸੀ ਦਾ ਟੱਬਰ ਚੰਗਾ ਵਿਚਾਰਾ ਫਿਰ ਵੀ, ਉਹ ਤਾਂ ਨਹੀਂ ਇੰਨੀ ਬੋ ਮਜਾਜ ਕਰਦੇ ਵੀ ਅਸੀਂ ਬਾਹਰੋਂ ਆਏ ਆ, ਨਹੀਂ ਤੇ ਕਈ ਬੜੇ ਚੌੜੇ ਹੋ ਹੋ ਬਹਿਣਗੇ।
ਵੀ ਅਸੀਂ ਕੈਨੇਡਾ ਤੋਂ ਆਏ ਹਾਂ, ਅਮਰੀਕਾ ਤੋਂ ਆਏ ਹਾਂ।
ਉਹ ਕੋਈ ਗੱਲ ਨਹੀਂ, ਜਿਹੜੇ ਅਮਰੀਕਾ ਵਾਲੇ ਉਹ ਵੀ ਰੋਟੀ ਖਾ ਕੇ ਸੌਂਦੇ ਨੇ, ਜਿਹੜੇ ਸਾਡੇ ਵਰਗੇ ਇੱਥੇ ਆ ਰਹੇ ਆ ਉਹ ਵੀ ਰੋਟੀ ਖਾ ਕੇ ਸੌਂਦੇ, ਭੁੱਖਾ ਤਾਂ ਕੋਈ ਵੀ ਨਹੀਂ ਸੌਂਦਾ।
ਓਏ ਉਹ ਤਾਂ ਹੈ ਵਾ, ਪਰ ਤੈਨੂੰ ਪਤਾ ਹੀ ਆ ਨਾ, ਚਾਰ ਦਿਨ ਉਹ ਜਦੋਂ ਚੈਨੀਆਂ ਚੁੰਨੀਆਂ ਪਾ ਕੇ ਲੋਕਾਂ ਨੂੰ ਵਿਖਾਉਂਦੇ ਆ ਨਾ ਅਸੀਂ ਬਾਹਰੋਂ ਆਏ ਆ।
ਚੱਲ ਫਿਰ ਟੌਰ ਤੋਂ ਉਹਨਾਂ ਨੇ ਹੁਣ ਵਿਖਾਲਣਾ ਹੀ ਆ। ਉਹ ਵੀ ਉੱਥੇ ਕਿਹੜੇ ਵਿਚਾਰੇ ਸੌਖੇ ਨੇ, ਬਥੇਰੀ ਮਿਹਨਤ ਕਰਨ ਡਏ ਨੇ।
ਓਏ ਆਹੋ ਇਹ ਤੇ ਹੈ, ਇੱਥੇ ਸਗੋਂ ਥੋੜਾ ਬਹੁਤਾ ਸਾਹ ਮਿਲ ਜਾਂਦਾ ਵਾ। ਬਾਹਰ ਵਾਲੇ ਜਿਹੜੇ ਵਿਚਾਰੇ ਉਹਨਾਂ ਨੂੰ ਕੰਮ ਜ਼ਿਆਦਾ ਪੈਂਦਾ ਹਨਾ, ਟਾਈਮ ਟੂ ਟਾਈਮ ਜਾਣਾ, ਟਾਈਮ ਟੂ ਟਾਈਮ ਆਉਣਾ, ਕੰਮ ਤੋਂ ਇੱਕ ਮਿੰਟ ਵੀ ਕਿਤੇ ਮਿਸ ਨਹੀਂ ਹੋਣਾ।
ਹੋਰ ਉਹਨਾਂ ਨੇ ਵੀ ਚਾਰ ਦਿਨ ਆਣ ਕੇ ਇੱਥੇ ਫਿਰਨਾ ਤੁਰਨਾ ਵਾ।
ਉਹ ਇਹ ਤੇ ਹੈ ਹੀ ਆ, ਉਹਨਾਂ ਨੂੰ ਵੀ ਹੁੰਦਾ ਵੀ ਚੱਲ ਆਏ ਆ ਤੇ ਹੁਣ ਇੱਥੇ ਖੁੱਲ ਦਿੱਲੀ ਨਾਲ।
ਉੱਥੇ ਵੀ ਵਿਚਾਰੇ ਆਹੋ ਇਹ ਤਾਂ ਹੈ ਹੀ ਆ।
ਚੱਲ ਲਾ ਫਿਰ ਇਹਨਾਂ ਨੂੰ ਤੜਕਾ ਤੁੜਕਾ ਵਧੀਆ ਜਿਹਾ ਤੇ।
ਹਾਂ, ਆਟਾ ਉਟਾ ਮੈਂ ਗੁੰਨ ਲਿਆ ਵਾ ਤੇ ਬਸ ਅੱਜ ਦੋ ਕੁ ਪਿਆਜ਼ ਕੱਟਣੀ ਆ ਤੇ ਝੱਟ ਮੈਂ ਆ ਮਾੜੀਆਂ ਜਿਹੀਆਂ ਭੁੰਨ ਦੇਣੀਆਂ ਤੇ ਰੋਟੀ ਖਾਓ ਆਣ ਕੇ।
ਥੋੜਾ ਜਿਹਾ ਪਨੀਰ ਫਟਾ ਲਈ, ਹਾਂ ਉਹ ਪਾ ਲਈ ਵਿੱਚ, ਸਵਾਦ ਬੜੀਆਂ ਲੱਗਣਗੀਆਂ।
ਕੋਈ ਗੱਲ ਨਹੀਂ, ਉਹ ਪਾ ਲਾਂਗੇ, ਦੁੱਧ ਬਥੇਰਾ ਸਾਡੇ ਘਰ।
ਚੱਲ ਠੀਕ ਆ ਫਿਰ, ਕਰੀ ਜਾ ਕੰਮ ਕਾਰ ਆਪਣਾ ਤੇ ਮੈਂ ਵੀ ਵੇਖ ਲਾਂ, ਅੜਿੰਗਾਂ ਡਈ ਓ ਮੱਝ ਬਾਹਰ।
ਪੱਠੇ ਹੀ ਪਾ ਲਓ ਫਿਰ ਟਾਈਮ ਨਾਲ।
ਵੇਖਾਂ ਕਿੱਦਾਂ ਲੰਮੇ ਪਈ ਆਈ ਫੋਨ ਲੈ ਕੇ। ਕਿਤੇ ਇਹਨੂੰ ਇੰਨਾ ਨਹੀਂ ਹੈਗਾ ਵੀ ਕਿਸੇ ਵੇਲੇ ਮੈਂ ਇੱਥੋਂ ਉੱਠ ਹੀ ਜਾਇਆ ਕਰਾਂ। ਦੱਸ ਸਾਡਾ ਕਮਰਾ ਵਾ ਤੇ ਸਾਨੂੰ ਹੀ ਕਿਤੇ ਲੰਮੇ ਪੈਣ ਦਾ ਕਿਤੇ ਇੱਥੇ ਆਰਡਰ ਹੈ ਨਹੀਂ ਆ। ਤੇ 2 ਮਿੰਟ ਬਹਿ ਨਹੀਂ ਸਕਦੇ ਅਸੀਂ ਆਪਣੇ ਕਮਰੇ 'ਚ? ਉੱਤੋਂ ਕੁੜੀ ਆਉਣ ਵਾਲੀ ਆ। ਅਮਨ, ਹੁਣ ਫੋਨ ਰੱਖ ਦੇ ਹਾਂ, ਨਾ ਚਲਾ, ਕੁੜੀ ਆਉਣ ਵਾਲੀ ਆ।
ਕਿਉਂ ਭਾਬੀ, ਫੋਨ ਨੂੰ ਕੀ ਹੋ ਜਾਣਾ ਕੁੜੀ ਨੂੰ ਕਹਿਣ ਡਈ?
ਦੱਸ ਤੂੰ ਚਲਾਉਣ ਡਈ ਆ ਤੇ ਉਹਨੇ ਵੀ ਆਣ ਕੇ ਫਿਰ ਫੋਨ ਮੰਗਣਾ ਵੀ ਮੈਂ ਵੀ ਚਲਾਉਣਾ ਵਾ।
ਅੱਗੇ ਭਲਾ ਫੜਦੀ ਫੋਨ ਕੁੜੀ? ਭਾਬੀ ਸਿੱਧਾ ਕਹਿ ਉੱਠ ਕੇ ਚਲ ਜਾ ਸਾਡੇ ਕਮਰੇ 'ਚ, ਬਹਾਨੇ ਕਾਹਤੋਂ ਬਣਾਈ ਜਾਂਦੀ ਆ?
ਦੱਸ ਹਾਂ ਮੈਂ ਤੈਨੂੰ ਕਿਉਂ ਕਹਿਣਾ ਵਾ ਏਦਾਂ? ਤੂੰ ਬੈਠੀ ਅੱਗੇ ਨਹੀਂ ਬਹਿੰਦੀ ਇੱਥੇ? ਮੈਂ ਤੈਨੂੰ ਅੱਗੇ ਤਾਂ ਇਹ ਕਹਿੰਦੀ ਆ ਵੀ ਚੱਲ ਇੱਥੋਂ ਉੱਠ ਕੇ ਚੱਲ ਜਾ ਸਾਡੇ ਕਮਰੇ ਚੋਂ।
ਆਹੋ, ਭਲਾ ਅੱਗੇ ਉਹ ਫੜਦੀ ਆ ਮੋਬਾਈਲ।
ਮੈਂ ਸਗੋਂ ਕਹਿਣ ਡਈ ਆ ਵੀ ਉਹਨੇ ਆਣ ਕੇ ਫਿਰ ਫੋਨ ਮੰਗਣਾ ਵਾ। ਨਿਆਣੀ ਆ, ਨਹੀਂ ਚੰਗਾ ਉਹਨੂੰ ਫੋਨ ਇੰਨਾ।
ਚੰਗਾ ਕੋਈ ਨਹੀਂ, ਚਲ ਜੰਨੀ ਆ ਮੈਂ।
ਅੱਤੀ ਹੋਈ।
ਅਮਨ, ਬੈਠੀ ਆ ਪੁੱਤ?
ਹਾਂ ਮੰਮੀ, ਮੈਂ ਬੈਠੀ ਆ।
ਅੱਛਾ ਅੱਛਾ, ਉਹ ਨਾ ਤੈਨੂੰ ਮੈਂ ਦੱਸਣ ਆਈ ਸੀਗੀ ਕਿ ਆਹ ਫੋਟੋ ਤੇਰੇ ਵੀਰ ਨੇ ਪਾਤੀ ਹੈ ਤੇਰੀ, ਆਹ ਵੇਖ ਲਾ, ਚੰਗੀ ਆ?
ਹਾਏ ਹਾਏ ਮੰਮੀ, ਆਹ ਫੋਟੋ ਨਹੀਂ ਸਹੀ ਹੈਗੀ।
ਕਿਉਂ, ਕੀ ਹੋਇਆ ਇਹਨੂੰ?
ਇਹ 'ਚ ਮੇਰੀ ਹਾਈਟ ਵੀ ਨਿੱਕੀ ਲੱਗਣ ਡਈ ਆ।
ਤੇ ਹਾਈਟ ਜਿੰਨੀ ਹੈਗੀ ਓਨੀ ਰਹਿਣੀ ਆ, ਐਵੇਂ ਹਾਈਟ ਨਿੱਕੀ ਲੱਗਣ ਡਈ ਆ, ਸੋਹਣੀ ਤੇ ਹੈ ਵਾ।
ਨਹੀਂ ਮੰਮੀ, ਕੋਈ ਹੋਰ ਭੇਜੋ ਤੁਸੀਂ, ਸੋਹਣੀ ਜੀ ਭੇਜੋ।
ਉਹ ਭੇਜਤੀ ਆ, ਹੁਣ ਗੱਲਾਂ ਨਾ ਬਹੁਤੀਆਂ ਕਰ ਤੂੰ। ਫੋਟੋ ਤੇ ਚੱਲ ਵੀ ਗਈ ਉਹਨਾਂ ਕੋ, ਉਹਨਾਂ ਵੇਖ ਵੀ ਲਈ ਹੋਣੀ ਆ।
ਚਲੋ ਠੀਕ ਹੈ ਮੰਮੀ।
ਆਹੋ।
ਚੱਲ ਮੰਮੀ, ਤੁਹਾਨੂੰ ਬਹੁਤ ਵਧਾਈਆਂ ਹੋਣ।
ਤੈਨੂੰ ਵੀ ਬਹੁਤੀਆਂ ਬਹੁਤੀਆਂ। ਤੇ ਹੁਣ ਨਾ ਧਿਆਨ ਨਾਲ ਮੇਰੀ ਇੱਕ ਗੱਲ ਸੁਣ ਲਾ, ਹੁਣ ਮੇਰੀ ਕੁੜੀ ਦੇ ਨਾ ਸ਼ਗਨਾਂ ਦੇ ਕੰਮ ਆ ਸਾਰੇ, ਤੇ ਮੂੰਹ ਨਾ ਵੱਟੀ ਫਿਰੀ। ਖੁਸ਼ ਖੁਸ਼ ਫਿਰੀ।
ਤੇ ਦੱਸ ਮੰਮੀ ਮੈਂ ਕਾਹਤੋਂ ਮੂੰਹ ਵਟਣਾ ਵਾ?
ਕੀ ਪਤਾ ਵਾ ਤੇਰਾ।
ਤੇਰਾ ਮੂੰਹ ਵੱਟਿਆ ਵੀ ਉਹੋ ਜਿਹਾ ਲੱਗਦਾ ਤੇ ਨਾ ਵੱਟਿਆ ਵੀ ਉਹੋ ਜਿਹਾ ਲੱਗਦਾ ਵਾ, ਕਿਹੜੀ ਸਮਝ ਆਉਂਦੀ ਆ ਕੋਈ।
ਤੇ ਦੱਸ ਮੰਮੀ, ਏਦਾਂ ਕਿਉਂ ਕਹਿੰਦੇ ਜੇ? ਮੈਂ ਕਿਹੜਾ ਮੂੰਹ ਵੱਟਣੀ ਆ? ਮੈਂ ਤਾਂ ਸਗੋਂ ਕਹਿੰਦੀ ਆ, ਖੁਸ਼ ਹੁੰਨੀ ਆ ਵੀ ਚਲ ਉਹਦਾ ਵੀ ਰਿਸ਼ਤਾ ਹੋਇਆ ਵਾ।
ਆਹੋ ਭਾਬੀ, ਖੁਸ਼ ਤੇ ਤੂੰ ਹੋਣਾ ਹੀ ਆ, ਤੇਰਾ ਕਮਰਾ ਖਾਲੀ ਹੋ ਜਾਊਗਾ ਨਾ। ਬਹਿਣ ਤੋਂ ਵੀ ਕਹੀ ਜਾਂਦੀ ਆ ਤੂੰ ਤੇ ਮੈਨੂੰ ਕਹਿਣ ਡਈ ਮੋਬਾਈਲ ਬੰਦ ਕਰ ਦੇ ਚਲਾਉਣਾ।
ਦੱਸ ਅਮਨ, ਤੈਨੂੰ ਮੈਂ ਕੀ ਮਾੜਾ ਕਹਿਣ ਡਈ? ਏਦਾਂ ਕਿਉਂ ਕਰਦੀ ਹੁੰਨੀ ਆ ਤੂੰ?
ਪੈ ਜਾਣੀ ਆ ਪੁੱਤ ਠੰਡ, ਬੜੀ ਢਿੱਡ 'ਚ ਪੀੜ ਹੁੰਦੀ ਸਾਰਿਆਂ ਦੇ ਮੇਰੀ ਧੀ ਦੀ। ਹੈਂ, ਇਹਦੀ ਉਮਰ ਹੋਣ ਡਈ ਆ, ਇਹਨੇ ਕਦੋਂ ਜਾਣਾ ਵਾ, ਐਉਂ ਆ ਜਿਉਂ ਆ। ਬਸ ਹੁਣ ਥੋੜਾ ਟਾਈਮ ਰਹਿ ਗਿਆ ਮੇਰੀ ਧੀ ਦਾ, ਚੰਗਾ ਚੱਲ ਜਾਣਾ ਉਹਨੇ ਆਪਣੇ ਘਰ, ਪੈ ਜਾਣੀ ਤੈਨੂੰ ਠੰਡ। ਆ ਬੈੱਡ ਮਲ ਕੇ ਪਈ ਰਿਹਾ ਕਰੀ ਸਾਰਾ ਦਿਨ ਤੂੰ।
ਦੱਸ ਮੰਮੀ, ਮੈਂ ਤਾਂ ਨਹੀਂ ਆ ਕੁਛ ਸੋਚਦੀ ਹੈਗੀ, ਤੁਸੀਂ ਸੋਚਦੇ ਜੇ। ਨਾਲੇ ਤੁਸੀਂ ਤੇ ਸਾਨੂੰ ਮੁੰਡੇ ਦੀ ਫੋਟੋ ਵੀ ਨਹੀਂ ਵਿਖਾਈ ਹੈਗੀ।
ਸੋਚਦੀ ਆਹੋ, ਤੂੰ ਵੇਖਣਾ ਮੁੰਡਾ ਤੇ ਫੇਰ ਰਿਸ਼ਤਾ ਸਿਰੇ ਚੜਨਾ ਹਨਾ। ਤੇਰੇ ਵੇਖਣ ਕੋਲੋਂ ਥੋੜਿਆ ਸੀਗਾ, ਕੁੜੀ ਨੇ ਅਜੇ ਤੱਕ ਮੁੰਡਾ ਵੇਖਿਆ ਨੀ ਗਾ, ਤੂੰ ਵੇਖ ਲੈ ਪਹਿਲਾਂ ਉਹਨੂੰ। ਨਾ ਤੂੰ ਕੱਲ ਹੀ ਵੇਖਣਾ ਮੁੰਡਾ?
ਦੱਸ ਮੰਮੀ, ਮੈਂ ਤੇ ਉਦਾਂ ਹੀ ਕਿਹਾ ਵੀ ਚੱਲ ਮੈਨੂੰ ਵੀ ਵਿਖਾ ਦਿੰਦੇ, ਮੈਂ ਵੀ ਫੋਟੋ ਵੇਖ ਲੈਂਦੀ।
ਉਹਦੇ ਭਰਾਵਾਂ ਨੇ ਵੇਖ ਲਿਆ ਵਾ, ਉਹਦੇ ਪਿਓ ਨੇ ਵੇਖ ਲਿਆ ਵਾ, ਤੇਰੀ ਵੇਖਣੀ ਕੋਈ ਜ਼ਰੂਰੀ ਨੀ ਗੀ। ਆਰਾਮ ਨਾਲ ਵਿਆਹ ਕਰ, ਜਿੰਨਾ ਕੁ ਕੰਮ ਕਹੀਦਾ ਹੁੰਦਾ ਨਾ ਓਨਾ ਕੁ ਕਰਿਆ ਕਰ, ਦਖਲਅੰਦਾਜ਼ੀਆਂ ਨਾ ਕਰ ਬਹੁਤੀਆਂ ਸਾਡੇ ਵਿੱਚ।
ਮੰਮੀ, ਇਹਨੂੰ ਫੋਟੋ ਵਿਖਾ ਕੇ ਨਜ਼ਰ ਲਵਾਉਣੀ ਮੁੰਡੇ ਨੂੰ, ਐਵੇਂ ਕਾਲੋ ਜੀ।
ਐਵੇਂ ਮਾਰਦੀ ਰਹਿੰਦੀ ਆਪਣੀਆਂ ਹੀ। ਬਥੇਰੀ ਵਾਰੀ ਕਿਹਾ ਮੂੰਹ ਨਾ ਖੋਲਿਆ ਕਰ। ਹੁਣ ਨਾ ਕੰਮ ਕਰੀ ਭੱਜ ਭੱਜ ਕੇ, ਨਨਾਣ ਤੇਰੀ ਦਾ ਵਿਆਹ ਆ ਗਿਆ ਵਾ, ਠੀਕ ਆ ਨਾ?
ਕੋਈ ਨਹੀਂ ਮੰਮੀ, ਤੁਸੀਂ ਕਹੋਗੇ ਅੱਗੇ ਕਰੋਗੇ ਤੇ ਅਸੀਂ ਸਾਰਾ ਕੰਮ ਕਰਾਂਗੇ, ਨਾ ਕਹੋਗੇ ਫਿਰ ਬਹਿ ਜਾਂਗੇ ਆਰਾਮ ਨਾਲ ਆਪਾਂ ਵੀ।
ਆ ਕੜੂਸ ਮਾਰਨੋਂ ਬਾਜ ਨਹੀਂ ਆਉਂਦੀ, ਸੜੀ ਗੱਲ ਕਰ ਹੀ ਜਾਂਦੀ ਆ। ਕਈ ਵਾਰੀ ਕਿਹਾ ਵਾ ਕਿ ਚੱਜ ਦੀ ਗੱਲ ਮੂੰਹ ਚੋਂ ਕੱਢਿਆ ਕਰ, ਜੇ ਸ਼ਕਲ ਨਹੀਂ ਚੰਗੀ ਤੇ ਬੋਲ ਹੀ ਚੱਜ ਦੇ ਕੱਢ ਲਾ।
ਦੱਸ ਤੁਸੀਂ ਮੈਨੂੰ ਕਹਿੰਦੇ ਨਹੀਂ ਕੱਖ ਵੀ, ਤੁਸੀਂ ਮੈਨੂੰ ਹਰ ਥਾਂ ਤੇ ਦਬਕਾ ਮਾਰਦੇ ਰਹਿੰਦੇ, ਮੈਂ ਤਾਂ ਕਿਹਾ ਸੀਗਾ।
ਪਰ ਨਾ। ਬੜੇ ਦਬਕੇ ਸਹਿਨੀ ਆ ਤੂੰ ਮੇਰੇ, ਹਨਾ? ਮੇਰੇ ਮੁੰਡੇ ਨੂੰ ਚੁੱਕਣਾ ਦੇ ਦੇ ਕੇ ਆਪਣੇ ਮਗਰ ਲਾਇਆ ਵਾ। ਦਬਕੇ ਮਾਰਨੀ ਤੈਨੂੰ ਮੈਂ। ਜਾ ਵੇਖ ਲੈ ਕੰਮ ਕੋਈ। ਇਹ ਹੈ ਇੱਕ ਲੈਣੀ ਆ ਕਾਲੇ ਮੂੰਹ ਵਾਲੀ।
ਉਦਾਂ ਹੀ ਮੰਮੀ, ਫੋਟੋ ਵਿਖਾ ਇਹਨੂੰ।
ਆਹੋ, ਫੋਟੋ ਲੱਭਦੀ ਫਿਰਦੀ ਐ, ਇਹਦੇ ਨਜ਼ਰਾਂ ਬਹੁਤ ਚੰਗੀਆਂ ਵਾ, ਕਲੈਣ ਲਾ ਦੂਗੀ ਕਿਤੇ ਮੁੰਡੇ ਨੂੰ। ਚੱਲ ਦਫਾ ਕਰ, ਤੂੰ ਦੱਸ ਹੁਣ ਮੇਰੀ ਧੀ, ਗਾੜੀ ਸ਼ਾਪਿੰਗ ਕਰਨੀ ਕਿਦਨ ਸਟਾਰਟ ਕਰਨੀ ਆ?
ਮੰਮੀ ਵੇਖ ਲਓ ਹੁਣ, ਹੁਣ ਤੇ ਮੈਨੂੰ ਛੁੱਟੀਆਂ ਹੀ ਆ।
ਚੱਲ ਠੀਕ ਆ, ਫਿਰ ਕਰਦੀ ਆ ਪੁੱਤ ਤੇਰੇ ਪਿਓ ਨਾਲ ਗੱਲ। ਨਾਲੇ ਨਾ ਫੋਟੋ ਤੇ ਘੱਲੀ ਆ, ਹੁਣ ਵੇਖੋ ਫੋਟੋ ਵੇਖ ਕੇ ਕੀ ਜਵਾਬ ਦਿੰਦੇ ਆ। ਪਰ ਇੰਨਾ ਮੈਨੂੰ ਯਕੀਨ ਆ, ਮੇਰੀ ਧੀ ਨੂੰ ਨਿੰਦ ਨਹੀਂ ਸਕਦਾ ਕੋਈ ਵੀ। ਠੀਕ ਆ ਨਾ?
ਚਲੋ ਮੰਮੀ।
ਚੱਲ ਮੈਂ ਵੇਖਾਂ ਕੰਮ ਫਿਰ।
ਹਾਂ, ਵੇਖ ਲਓ।